ਵਿਧਾਨ ਸਭਾ ਹਲਕਾ ਪੱਟੀ ਤੋਂ ਸਾਬਕਾ ਵਿਧਾਇਕ ਹਰਮਿੰਦਰ ਸਿੰਘ ਗਿੱਲ ਨੇ ਅੱਜ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਕਾਂਗਰਸ ਸਰਕਾਰ ਵੇਲੇ ਹਰੀਕੇ ਪੱਤਣ ਵਿਖੇ ਨੌਜਵਾਨਾਂ ਦੇ ਖੇਡਣ ਲਈ ਸਵਾ ਦੋ ਕਿੱਲੇ ਦੀ ਜ਼ਮੀਨ ਖੇਡ ਗਰਾਊਂਡ ਵਾਸਤੇ ਛੱਡੀ ਗਈ ਸੀ, ਜਿਸ ਦਾ ਬਕਾਇਦਾ ਮਤਾ ਪੰਚਾਇਤ ਵੱਲੋਂ ਪਾਇਆ ਗਿਆ ਸੀ, ਪਰ ਹੁਣ ਮੌਜੂਦਾ ਪੰਚਾਇਤ ਦੇ ਵੱਲੋਂ ਨੌਜਵਾਨਾਂ ਨੂੰ ਖੇਡਣ ਤੋਂ ਰੋਕਿਆ ਜਾ ਰਿਹਾ ਹੈ ਤੇ ਇਸ ਜ਼ਮੀਨ ਦੀ ਵੀ ਬੋਲੀ ਕਰਵਾ ਦਿੱਤੀ ਗਈ ਹੈ। ਪੇਸ਼ ਹੈ ਹਰੀਕੇ ਤੋਂ ਸਾਡੇ ਪੱਤਰਕਾਰ ਕਿਰਪਾਲ ਸਿੰਘ ਰੰਧਾਵਾ ਦੀ ਇੱਕ ਖਾਸ ਰਿਪੋਰਟ।
ਮੈਂ ਪੱਟੀ ਵਿਧਾਨ ਸਭਾ ਹਲਕੇ ਦੇ ਪਿੰਡ ਹਰੀਕੇ ਦੇ ਵਿੱਚ ਖੜਾ ਹਾਂ ਔਰ ਕਾਂਗਰਸ ਸਰਕਾਰ ਵੇਲੇ ਅਸੀਂ ਇੱਥੋਂ ਇਸ ਪਿੰਡ ਦੀ ਪੰਚਾਇਤੀ ਜ਼ਮੀਨ ਵਿੱਚੋਂ ਸਵਾ ਦੋ ਕਿੱਲੇ ਨੌਜਵਾਨਾਂ ਦੇ ਕਹਿਣ ਤੇ, ਖਿਡਾਰੀਆਂ ਦੇ ਕਹਿਣ ਤੇ ਖੇਡਣ ਵਾਸਤੇ ਛੱਡੀ ਸੀ। ਔਰ ਮੈਨੂੰ ਯਾਦ ਹੈ ਕਿ ਉਦੋਂ ਬੋਲੀ ਕਰ ਚੁੱਕੇ ਸਾਂ ਤੇ ਜਦੋਂ ਨੌਜਵਾਨਾਂ ਨੇ ਮੰਗ ਕੀਤੀ ਤੇ ਮੈਂ ਪੰਚਾਇਤ ਨੂੰ, ਸਰਪੰਚ ਸਾਹਿਬ ਨੂੰ ਕਿਹਾ ਕਿ ਆਪਾਂ ਬੋਲੀ ਵਾਲੇ ਪੈਸੇ ਵਾਪਸ ਕਰ ਦਈਏ ਤੇ ਜੇ ਬੱਚਿਆਂ ਨੇ ਕਿਹਾ ਤੇ ਬੱਚਿਆਂ ਨੂੰ ਗਰਾਊਂਡ ਦੇ ਦਈਏ, ਔਰ ਅਠਵੰਜਾ ਹਜ਼ਾਰ ਰੁਪਈਆ ਅਸੀਂ ਵਾਪਸ ਕੀਤਾ। ਔਰ ਅੱਜ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਜਿਹੜੀ ਸਰਕਾਰ ਕਹਿੰਦੀ ਹੈ ਕਿ ਅਸੀਂ ਪਿੰਡਾਂ ਵਿੱਚ ਗਰਾਊਂਡਾਂ ਬਣਾਉਣੀਆਂ, ਸਟੇਡੀਅਮ ਬਣਾਉਣੇ ਆ, ਖੇਡ ਮੈਦਾਨ ਬਣਾਉਣੇ ਆ, ਔਰ ਉਹ ਸਰਕਾਰ ਦੀ ਪੰਚਾਇਤ ਨੇ ਇਹ ਜਿਹੜੀ ਜਗ੍ਹਾ ਦੋ ਕਿੱਲੇ ਛੱਡੀ ਸੀ, ਇਹਦੀ ਬੋਲੀ ਕਰਤੀ ਹੈ। ਮੈਂ ਇਹ ਸਮਝ ਨਹੀਂ ਆਉਂਦੀ ਕਿ ਇਹ ਖੇਡਾਂ ਵਾਸਤੇ ਛੱਡੀ ਜਗ੍ਹਾ ਜਿਹੜੀ ਹੈ, ਉਹਦੀਆਂ ਬੋਲੀਆਂ ਕਰਕੇ ਉਹਦੀ ਇਨਕਮ ਚੋਂ ਜਿਹੜੀਆਂ ਪੰਚਾਇਤਾਂ ਕਿੰਨਾ ਕੁ ਕੰਮ ਕਰਾ ਲੈਣਗੀਆਂ। ਨੌਜਵਾਨਾਂ ਦੇ ਢਿੱਡ ਤੇ ਲੱਤ ਮਾਰ ਕੇ, ਉਹਨਾਂ ਦੀ ਖੇਡ ਖਰਾਬ ਕਰਕੇ, ਉਹਨਾਂ ਦੀ ਪ੍ਰੈਕਟਿਸ ਖਰਾਬ ਕਰਕੇ ਜੇ ਅਸੀਂ ਕਹੀਏ ਕਿ ਅਸੀਂ ਕੋਈ ਪਿੰਡ ਦਾ ਸਵਾਰ ਦਿਆਂਗੇ, ਨਾਮੁਮਕਿਨ ਹੈ। ਤੇ ਜੇ ਸਰਕਾਰ ਕਵੇ ਕਿ ਜਿਹੜੇ ਵੱਖ-ਵੱਖ ਥਾਵਾਂ ਤੇ ਸਟੇਡੀਅਮ ਬਣੇ ਨੇ, ਖੇਡ ਗਰਾਊਂਡਾਂ ਬਣੀਆਂ ਨੇ, ਉਹਨਾਂ ਨੂੰ ਖਤਮ ਕਰਕੇ ਵਹਾ ਕੇ ਝੋਨਾ ਤੇ ਕਣਕ ਲਵਾ ਕੇ ਅਸੀਂ ਪਿੰਡਾਂ ਦੀ ਆਮਦਨ ਜਾਂ ਪੰਜਾਬ ਦੀ ਆਮਦਨ ਆਮਦਨ ਵਧਾ ਲਾਂਗੇ, ਨਾਮੁਮਕਿਨ ਹੈ। ਔਰ ਮੈਂ ਇਹ ਗੱਲ ਕਹਾਂਗਾ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਅਸੀਂ ਬਕਾਇਦਾ ਤੌਰ ਤੇ ਸਾਡੀ ਹਰੀਕੇ ਦੀ ਪੰਚਾਇਤ ਨੇ ਮਤਾ ਪਾ ਕੇ ਇਹ ਜਗ੍ਹਾ ਛੱਡੀ ਸੀ। ਉਹ ਮਤੇ ਦੀ ਕਾਰਵਾਈ ਦੀਆਂ ਕਾਪੀਆਂ ਸਾਡੇ ਕੋਲ ਹੈਗੀਆਂ ਨੇ ਔਰ ਮਤੇ ਦੀਆਂ ਕਾਰਵਾਈ ਦੀਆਂ ਕਾਪੀਆਂ ਸਰਕਾਰੀ ਦਸਤਾਵੇਜ਼ ਹੈ ਔਰ ਸਰਕਾਰ ਦੇ ਰਿਕਾਰਡ 'ਚ ਵੀ ਨੇ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜੀ ਜਿਹੜੀ ਪੰਚਾਇਤ ਕੋਈ ਵੀ ਹੈ, ਉਹਨੂੰ ਪੂਰਾ ਅਧਿਕਾਰ ਹੈ, ਔਰ ਜੇ ਉਸ ਪੰਚਾਇਤ ਨੇ ਆਪਣੇ ਅਧਿਕਾਰਾਂ ਦੀ ਵਰਤੋਂ ਕਰਦਿਆਂ ਇਹਨਾਂ ਨੌਜਵਾਨਾਂ ਵਾਸਤੇ ਜਗ੍ਹਾ ਛੱਡੀ ਹੈ ਤੇ ਇਹ ਕਾਨੂੰਨੀ ਕਾਰਵਾਈ ਹੈ। ਤੇ ਜੇ ਅੱਜ ਦੀ ਪੰਚਾਇਤ ਉਸ ਕਾਨੂੰਨੀ ਕਾਰਵਾਈ ਨੂੰ ਰੱਦ ਕਰਕੇ ਨਵੀਂ ਬੋਲੀ ਕਰਕੇ ਚਾਹੁੰਦੇ ਨੇ ਕਿ ਅਸੀਂ ਪਤਾ ਨਹੀਂ ਕੀ ਕਰ ਦੇਣਾ, ਇਹਨਾਂ ਨਾਲ ਢਿੱਡ ਨਹੀਂ ਭਰਨੇ। ਮੈਂ ਇੱਕ ਬੇਨਤੀ ਕਰਾਂਗਾ, ਪਿੰਡਾਂ ਦੇ ਵਿਕਾਸ ਕਰੋ, ਪਿੰਡਾਂ ਦੇ ਵਿਕਾਸ ਵਾਸਤੇ ਪੈਸੇ ਸਰਕਾਰ ਤੋਂ ਲੈ ਕੇ ਆਓ ਤੇ ਨੌਜਵਾਨਾਂ ਦੀ ਖੇਡ ਖਰਾਬ ਕਰਕੇ ਅਸੀਂ ਕੁਝ ਨਹੀਂ ਸਵਾਰ ਸਕਦੇ। ਔਰ ਮੈਂ ਇਹ ਗੱਲ ਕਹਾਂਗਾ ਕਿ ਸਰਕਾਰ ਨੂੰ ਬੇਨਤੀ ਕਰਦਾ ਹਾਂ, ਬੀਡੀਓ ਸਾਹਿਬ ਨੂੰ, ਡੀਡੀਪੀਓ ਸਾਹਿਬ ਨੂੰ ਤੇ ਜਿਹੜੇ ਸਾਡੇ ਪੰਚਾਇਤ ਸੈਕਟਰੀ ਨੇ ਪੰਜਾਬ ਦੇ, ਉਹਨਾਂ ਨੂੰ ਕਹਾਂਗਾ ਕਿ ਆਹ ਜੋ ਕੁਛ ਸਾਡੇ ਹਰੀਕੇ ਦੇ ਵਿੱਚ ਘਪਲਾ ਹੋ ਰਿਹਾ ਹੈ, ਇਹਨੂੰ ਖਤਮ ਕਰੋ। ਇਹ ਨੌਜਵਾਨ ਜਿਹੜੇ ਸੈਂਕੜੇ ਨੌਜਵਾਨ ਇਸ ਗਰਾਊਂਡ ਦੇ ਵਿੱਚ ਖੇਡ ਕੇ, ਕੁਝ ਦੇਖੋ ਖੇਡਣ ਵਾਸਤੇ, ਕਬੱਡੀ ਵਾਸਤੇ, ਦੌੜਨ ਵਾਸਤੇ ਇਹਨਾਂ ਮੁੰਡਿਆਂ ਨੇ ਗਰਾਊਂਡਾਂ ਬਣਾਈਆਂ, ਤੇ ਅੱਜ ਅਸੀਂ ਇੱਥੇ ਝੋਨਾ ਕਣਕ ਲਵਾ ਕੇ ਤੇ ਅਸੀਂ ਇਹ ਇਹਨਾਂ ਨੌਜਵਾਨਾਂ ਨੂੰ ਕਿੱਥੇ ਸੁੱਟਾਂਗੇ ਆਪਾਂ, ਜਾਂ ਕਿਹੜੀ ਕੋਈ ਅਲਟਰਨੇਟਿਵ ਗਰਾਊਂਡ ਆ ਜਿਹੜੀ ਦਿੱਤੀ ਇਹਨਾਂ ਬੱਚੇ ਜਾ ਖੇਡ ਸਕਣ। ਸੋ ਮੈਂ ਕਹਾਂਗਾ ਕਿ ਇਹ ਪੰਚਾਇਤ ਮਹਿਕਮਾ, ਪੰਚਾਇਤ ਮਹਿਕਮੇ ਦੇ ਅਫਸਰ ਇਹ ਜਿਹੜੀ ਸਾਡੀ ਅੱਜ ਦੀ ਪੰਚਾਇਤ ਮਨਮਾਨੀ ਕਰ ਰਹੀ ਹੈ, ਇਸ ਮਨਮਾਨੀ ਨੂੰ ਰੋਕਣ। ਪੁਰਾਣੀ ਜਿਹੜੀ ਕਾਂਗਰਸ ਸਰਕਾਰ ਵੇਲੇ ਜਿਹੜਾ ਮਤਾ ਪਾਇਆ ਗਿਆ, ਕਾਰਵਾਈ ਪਾਈ ਗਈ ਹੈ, ਉਹਦੇ ਮੁਤਾਬਕ ਇਹ ਜਿਹੜੇ ਸਵਾ ਦੋ ਕਿੱਲੇ ਸਾਡੇ ਨੌਜਵਾਨ ਬੱਚਿਆਂ ਦੇ ਖੇਡਣ ਵਾਸਤੇ ਛੱਡਣ। ਔਰ ਮੈਂ ਤੇ ਕਹਾਂਗਾ ਕਿ ਚਲੋ ਸਾਡੀ ਸਰਕਾਰ ਹੁੰਦੀ, ਸਗੋਂ ਅਸੀਂ ਇਸ ਗਰਾਊਂਡ ਨੂੰ ਹੋਰ ਡਿਵੈਲਪ ਕਰਕੇ ਦੇਣਾ ਸੀ। ਸਾਡਾ ਫਰਜ਼ ਬਣਦਾ ਹੈ ਕਿ ਬਕਾਇਦਾ ਤੌਰ ਤੇ, ਕਿਉਂਕਿ ਇਹਦੇ ਆਲੇ ਦੁਆਲੇ ਕੁਝ ਡਿਫੈਂਸ ਦੀ ਜਗ੍ਹਾ ਕੋਈ ਆਲੇ ਦੁਆਲੇ ਖੁੱਲ੍ਹੀ ਹੈ, ਔਰ ਇਹਨੂੰ ਗਰਾਊਂਡ ਦੀ ਸ਼ਕਲ ਦੇਣ ਵਾਸਤੇ ਸਰਕਾਰ ਨੂੰ ਸਗੋਂ ਆਪਣੇ ਆਪਣੇ ਕੋਲੋਂ ਪੈਸੇ ਲਾਉਣੇ ਚਾਹੀਦੇ ਆ। ਤੇ ਅਸੀਂ ਉਹ ਪੈਸੇ ਲਾਉਣ ਦੀ ਬਜਾਏ ਜਿਹੜੀ ਗਰਾਊਂਡ ਖਰਾਬ ਕਰਕੇ ਤੇ ਅਸੀਂ ਉੱਥੇ ਖੇਡਣ ਦੇ ਦਿਆਂਗੇ, ਇਹ ਗੱਲਾਂ ਬਿਲਕੁਲ ਵਾਜਬ ਨਹੀਂ, ਚੰਗੀਆਂ ਨਹੀਂ ਗੀਆਂ। ਸੋ ਮੈਂ ਨੌਜਵਾਨ ਵੀਰਾਂ ਨੂੰ ਵਿਸ਼ਵਾਸ ਦਿਵਾਉਂਦਾ, ਜੇ ਤਾਂ ਸਰਕਾਰ ਆਪਣੀ ਮਨਮਾਨੀ ਤੋਂ ਰੁਕ ਗਈ ਤਾਂ ਚੰਗੀ ਗੱਲ ਹੈ, ਨਹੀਂ ਤਾਂ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਹੈ ਕਿ ਕਾਂਗਰਸ ਸਰਕਾਰ ਆਉਣ ਤੇ ਨੌਜਵਾਨ ਬੱਚਿਓ ਤੁਹਾਨੂੰ ਇਹ ਗਰਾਊਂਡ ਵਾਪਸ ਦੇਵਾਂਗੇ ਔਰ ਇਸ ਗਰਾਊਂਡ ਨੂੰ ਡਿਵੈਲਪ ਕਰਕੇ ਵੀ ਦੇਵਾਂਗੇ।
ਬੋਲੇ ਸੋ ਨਿਹਾਲ।
ਔਰ ਬਕਾਇਦਾ ਤੌਰ ਤੇ ਜਿੰਨੇ ਵੀ ਪੈਸੇ ਲੱਗਣਗੇ, ਅਸੀਂ ਪੈਸੇ ਲਾ ਕੇ ਇਹ ਨੌਜਵਾਨਾਂ ਦੀਆਂ ਰੀਝਾਂ ਪੂਰੀਆਂ ਕਰਾਂਗੇ। ਅੱਜ ਦੇ ਯੁੱਗ ਵਿੱਚ ਜਦੋਂ ਪੜ੍ਹਾਈ ਦਾ ਬੁਰਾ ਹਾਲ ਹੈ, ਨਸ਼ਿਆਂ ਦੀ ਪ੍ਰਵਿਰਤੀ ਚੱਲ ਰਹੀ ਹੈ, ਅਸੀਂ ਅੱਜ ਯੁੱਧ ਨਸ਼ਿਆਂ ਵਿਰੁੱਧ ਕਰ ਰਹੇ ਹਾਂ, ਤੇ ਨੌਜਵਾਨਾਂ ਨੂੰ ਜੇ ਜਿਹੜੇ ਬੱਚੇ ਖੇਡਣਾ ਚਾਹੁੰਦੇ ਆ ਤੇ ਸਾਨੂੰ ਖੇਡਣ ਵਾਸਤੇ ਸਹੂਲਤਾਂ ਮੁਹੱਈਆ ਕਰਾਉਣੀਆਂ ਚਾਹੀਦੀਆਂ, ਨਾ ਕਿ ਉਹਨਾਂ ਨੂੰ ਖੇਡਾਂ ਤੋਂ ਰੋਕ ਕੇ ਪੁੱਠੇ ਪਾਸੇ ਨਸ਼ਿਆਂ ਦੀ ਦਲਦਲ ਵੱਲ ਧੱਕੀਏ। ਸੋ ਮੈਂ ਇਹਨਾਂ ਬੱਚਿਆਂ ਨੂੰ ਵਿਸ਼ਵਾਸ ਦਿਵਾਉਂਦਾ, ਭਾਵੇਂ ਸਾਡਾ ਪੰਜਾਹ ਲੱਖ ਲੱਗੇ, ਭਾਵੇਂ ਕਰੋੜ ਲੱਗੇ, ਇਹ ਬਕਾਇਦਾ ਤੌਰ ਤੇ ਇਹ ਜਿਹੜੀ ਤੁਹਾਡੀ ਗਰਾਊਂਡ ਆ ਡਿਵੈਲਪ ਕਰਕੇ ਦਿਆਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।